ਔਰ ਦੂਸਰੇ ਪਾਸੇ
ਇੱਕ ਮਿੰਟ ਸਮਾਂ ਦੇ ਦਿਓ ਲਓ ਜੀ। ਇੱਕ ਹੋਰ ਮੁੰਦਰੀ ਆ ਗਈ 2026 ਦੇ ਲਈ, ਦਵਿੰਦਰ ਸਿੰਘ ਜੀ ਜਿੰਦ, ਜਿਨ੍ਹਾਂ ਵੱਲੋਂ 2025 ਦੇ ਵਿੱਚ ਵੀ ਮੁੰਦਰੀ ਇਨਾਮ ਦੇ ਦਿੱਤੀ ਗਈ ਹੈ ਤੇ 2026 ਦੇ ਵਿੱਚ ਵੀ ਇਹਨਾਂ ਵੱਲੋਂ ਮੁੰਦਰੀ ਇਨਾਮ ਦੇ ਵਿੱਚ ਦਿੱਤੀ ਜਾਣੀ ਹੈ। ਇੱਕ ਵਾਰ ਵੀਰ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ। ਆਦਰ ਕਰਨਦੀਪ ਸਿੰਘ ਜੀ ਕੈਨੇਡਾ, ਸਨ ਆਫ ਇੰਸਪੈਕਟਰ ਨਿਰਭੈ ਸਿੰਘ ਜੀ ਪੰਜਾਬ ਪੁਲਿਸ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਵੱਡੇ ਮਾਨ ਸਨਮਾਨ ਕੀਤੇ ਗਏ ਨੇ, ਜਿਨ੍ਹਾਂ ਵੱਲੋਂ ਇੱਥੇ ਬੁਲਟ ਮੋਟਰਸਾਈਕਲ ਦੇ ਕੇ ਆਪਣੀ ਸੁੱਖ ਪੂਰੀ ਕੀਤੀ ਗਈ ਹੈ। ਆ ਕੁਸ਼ਤੀ ਵੱਲ ਧਿਆਨ ਦਿਓ ਜੀ।
ਵਾਹ ਵੀ ਵਾਹ। ਨਹੀਂ ਰੀਸਾਂ ਦਾ ਹੌਦੀ ਪਹਿਲਵਾਨ ਈਰਾਨ ਤੇ ਦੂਸਰੇ ਪਾਸੇ ਤਾਲਬ ਪਹਿਲਵਾਨ ਬਾਬਾ ਫਲਾਹੀ। ਸਮੇਂ ਦੀ ਬਾਤ ਹੈ, ਕੌਣ ਜਿੱਤਦਾ ਕੌਣ ਹਾਰਦਾ ਮੱਲਾਂ ਦੇ ਦਰਮਿਆਨ। ਕਹਿੰਦਾ ਸਿਰਫ ਸਿਆਣਪ ਸਾਦਗੀ। ਆਹ ਕਿੰਨੇ ਗਹਿਣੇ ਮੁਟਿਆਰ ਦੇ,
ਘਰ ਜਾ ਕੇ ਚੁੱਲ੍ਹੇ ਵੱਲ ਜੋ ਝਾਕਦਾ,
ਹਾਏ ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ।
ਇਹ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ,
ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ।
ਆਓ ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ,
ਤੇ ਨਾ ਤੱਕੜੀ ਚ ਤੋਲੇ ਜਾਂਦੇ
ਜ਼ੋਰ ਪਰਸਾ।
ਹਾਏ ਨਹੀਂ ਤੱਕੜੀ ਚ ਤੋਲੇ ਜਾਂਦੇ
ਜ਼ੋਰ ਪਰਸਾ।
ਕਹਿੰਦਾ ਸਾਡੇ ਵਾਂਗੂ ਚਾਹੁੰਦਾ ਦੇ ਤੂਫਾਨ ਥੰਮਣਾ।
ਆਓ ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ,
ਹਾਏ ਸਭੇ ਪੌੜੀਆਂ ਵੀ ਇੱਕੋ ਵਾਰ ਚੜ੍ਹ ਹੋਣੀਆਂ,
ਕਾਕਾ ਸਾਡੀਆਂ
ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ।
ਆਓ ਕਾਕਾ ਸਾਡੀਆਂ।
ਵਾਕਿਆ ਨੌਜਵਾਨਾਂ ਦੇ ਦਰਮਿਆਨ ਚੱਲ ਹੋਇਆ ਮੱਲ ਯੁੱਧ ਤੇ ਇਸੇ ਤਰ੍ਹਾਂ 22 ਤਰੀਕ ਬੜੂਹੇ ਦਾ ਦੰਗਲ ਹੈ। ਚੋਟੀ ਦੇ ਪਹਿਲਵਾਨ ਪੁੱਜਣੇ, ਨੋਟ ਕਰਦੇ ਆਇਓ। ਊਨੇ ਦੇ ਲਾਗੇ ਬੜੂਹੇ ਦੀ ਧਰਤੀ ਪ੍ਰਿੰਸ ਹੈ ਸਾਡਾ ਭਰਾ, ਖੁੱਲੇ ਸੱਦੇ ਦਿੰਦਾ ਖੇਡ ਪ੍ਰੇਮੀਆਂ ਨੂੰ। ਚੋਟੀ ਦੇ ਪਹਿਲਵਾਨ ਪੁੱਜਣੇ ਆ ਔਰ ਬਾਤਾਂ ਸਮੇਂ ਦੀਆਂ। ਲਾਓ ਤਾਲਬ ਤੇ ਨਾਲ ਕਹਿੰਦੇ ਹੌਦੀ ਪਹਿਲਵਾਨ ਇਰਾਨ ਦੀ ਕੁਸ਼ਤੀ ਚੱਲਦੀ ਆ। ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜੋਰ ਚੋਬਰਾਂ ਦਾ।
ਆਓ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਹਾਏ ਚੜ੍ਹਦੀ ਉਮਰ ਦਾ ਗਰਮ ਖੂਨ,
ਲਲਕਾਰੇ ਤਾਂ ਵੱਜਦੇ
ਇਹ ਰਾਜੇ ਖੇਲੇ
ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ।
ਇਹ ਰਾਜੇ ਖੇਲੇ ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ ਜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਨਾਟਕ ਬਣਾਉਂਦੀ ਕਰੀਓ।
ਇੱਕ ਪਾਸੇ ਤਾਲਬ ਪਹਿਲਵਾਨ ਸ਼ੇਰਗੜ੍ਹ ਫਲਾਹੀ ਸਾਡੇ ਏਰੀਆ ਦਾ ਪਹਿਲਵਾਨ ਹੈ ਜੀ, ਦੂਜੇ ਪਾਸੇ ਹੌਦੀ ਪਹਿਲਵਾਨ ਜੀ ਈਰਾਨ, ਕੁਸ਼ਤੀ ਖਾੜਾ ਮੁੱਲਾਪੁਰ। ਕਹਿੰਦਾ ਕਹਾਵਤ ਵੀ ਹੈ, फख्र भी अपनी मेहनत पर, पर मैदाने जंग में कुछ मुकद्दर की बात भी होती है। मैदाने जंग में कुछ मुकद्दर की बात भी होती है। ਗੁਰਬਾਣੀ ਦੇ ਅਨੁਸਾਰ ਸਭਨੀ ਸਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਸੋ
ਵਾਹ ਵੀ ਵਾਹ।
ਵਾਕਈ
ਵਾਕਿਆ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਹੈ। ਤਾਲਬ ਤੇ ਹੌਦੀ ਦੇ ਦਰਮਿਆਨ ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ,
ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ।
ਆਏ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ।
ਆਏ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਪਿੱਠ ਪਿੱਛੇ ਕਾਹਲੇ ਰਹਿੰਦੇ ਥੱਲੇ ਲਾਉਣ ਨੂੰ।
ਆਏ ਮਿਹਨਤਾਂ ਦੀ ਸੂਈ ਰੱਖੇ ਲਾਲ ਟੱਕ ਤੇ,
ਆਹ ਨੀਲੀ ਛੱਤ ਵਾਲਾ ਬੈਠਾ ਗੱਲ,
ਆਏ ਸਿਰੇ ਲਾਉਣ ਨੂੰ,
ਆਹ ਨੀਲੀ ਛੱਤ ਵਾਲਾ ਬੈਠਾ ਗੱਲ,
ਸਿਰੇ ਲਾਉਣ ਨੂੰ।
ਵਾਹ ਬਈ ਵਾਹ।
ਵਾਕਿਆ ਕਹਿੰਦੇ ਮੱਲਾਂ ਦੇ ਦਰਮਿਆਨ ਚੱਲਦੀ ਹੋਈ ਕੁਸ਼ਤੀ ਹੈ। ਇੱਕ ਪਾਸੇ ਹੌਦੀ ਹੈ ਈਰਾਨ ਵਾਲਾ ਕਾਲੇ ਰੰਗ ਦੇ ਲੰਗੋਟੇ ਦੇ ਵਿੱਚ, ਤੇ ਦੂਸਰੇ ਪਾਸੇ ਤਾਲਬ ਪਹਿਲਵਾਨ। ਅਖਾੜਾ ਡੇਰਾ ਬਾਬਾ ਫਲਾਹੀ ਰਾਣਵਾ ਨਗਰ ਹੈ ਮਾਛੀਵਾੜਾ ਸਾਹਿਬ ਦੇ ਲਾਗੇ। ਕਹਿੰਦੇ ਵਾਕਿਆ ਮੱਲ ਦੀ ਤੂਤੀ ਬੋਲਦੀ ਹੈ, ਪਰ ਦੂਸਰੇ ਪਾਸੇ ਵੀ ਟਾਪ ਦਾ ਪਹਿਲਵਾਨ ਹੈ ਕਹਿੰਦੇ ਵਰਲਡ ਦਾ। ਆ ਮੱਲ ਹੌਦੀ ਹੈ ਈਰਾਨ ਵਾਲਾ, ਜਿਹਨੇ ਸਿੱਕਾ ਚਲਾਇਆ ਏ। ਵਾਕਿਆ ਕਹਿੰਦੇ ਸਿਰੇ ਦੇ ਮੱਲਾਂ ਦੇ ਨਾਲ ਪੰਜਾਬ ਦਾ ਕੋਈ ਵੀ ਐਸਾ ਪਹਿਲਵਾਨ ਨਹੀਂ ਜਿਹੜੇ ਮੱਲ ਦੇ ਨਾਲ ਐਵੇਂ ਕੁਸ਼ਤੀਆਂ ਨਹੀਂ ਦਿਖਾਈਆਂ। ਇਹ ਹੌਦੀ ਹੈ ਕਹਿੰਦੇ ਈਰਾਨ ਵਾਲਾ। ਸਮੇਂ ਦੀਆਂ ਬਾਤਾਂ, ਕਹਿੰਦਾ ਮੁੱਲ ਪੈਣ ਸਰੀਰਾਂ ਦੇ,
ਆਓ ਜਿਨ੍ਹਾਂ ਲਾਈਆਂ ਮਿਹਨਤਾਂ ਤੜਕੇ,
ਔਰ ਧੰਨ ਜ਼ੋਰ ਜਵਾਨਾਂ ਦਾ,
ਲੈ ਜਾਣ ਭਰਿਆ ਮੇਲਾ ਭਰ ਕੇ।
ਤੇ ਅੜੀਅਲ ਘੋੜੇ ਨੇ
ਯਾਰੋ ਕਰ ਹੀ ਜਾਂਦੇ ਮਨਮਾਨੀ,
ਆਏ ਰਾਜੇ ਖੇਲੇ ਹੱਕ ਪਾਸੇ,
ਆਓ ਲੁੱਟੀਆਂ ਪਾਉਂਦੀ ਫਿਰੇ ਜਵਾਨੀ,
ਆਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਨਹੀਂ ਉਹ ਰੀਸਾਂ ਨਾ ਪਹਿਲਵਾਨਾਂ ਦੀਆਂ।
ਵਾਕਿਆ ਕਹਿੰਦੇ ਮੱਲਾਂ ਦੇ ਦਰਮਿਆਨ ਚੱਲਦੀ ਹੋਈਆਂ ਕੁਸ਼ਤੀਆਂ ਤੇ 30 ਤਰੀਕ ਲਹਿੜੀਆਂ ਦਾ ਦੰਗਲ, ਚੋਟੀ ਦੇ ਪਹਿਲਵਾਨ ਪੁੱਜਣੇ। ਆਲਟੋ ਗੱਡੀ ਗੱਗੂ ਗਿੱਲ ਵੱਲੋਂ ਦਿੱਤੀ ਜਾਣੀ ਹੈ, ਇਹ ਨੋਟ ਕਰਦੇ ਜਾਓ। ਪਰ ਸਮੇਂ ਦੀਆਂ ਬਾਤਾਂ ਨੇ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ।
ਆਓ ਹੁੰਦਾ ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ,
ਉਂਝ ਪੈਸੇ ਧੇਲੇ ਸਭ ਲੁੱਟ ਸਕਦਾ,
ਪਰ ਮਿਹਨਤ ਨੂੰ ਨਾ ਪਵੇ ਕਦੇ ਚੋਰ ਬਈ।
ਔ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ।
ਆਓ ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ,
ਆਏ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ,
ਆਓ ਟੀਕੇ ਲਾ ਕੇ ਨਹੀਂ,
ਆਏ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ
ਇਹ ਟੀਕੇ ਲਾ ਕੇ ਨਹੀਂ ਦਲੇਰੀਆਂ ਆਉਂਦੀਆਂ।
ਬਾਈ ਆਉਂਦੀਆਂ। ਵਾਕਿਆ ਕਹਿੰਦੇ ਇੱਕ ਕੁਸ਼ਤੀ ਹੋਈ ਹੈ ਇਹਨਾਂ ਮੱਲਾਂ ਦੀ ਅੱਜ ਤੋਂ ਪਹਿਲਾਂ, ਤੇ ਦੂਜੀ ਕੁਸ਼ਤੀ ਜਿਹੜੀ ਇਸ ਇਲਾਕੇ ਵਿੱਚ ਹੋ ਰਹੀ ਹੈ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤੇਗਾ ਕੌਣ ਹਾਰੇਗਾ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਪਰ ਜ਼ੋਰ ਲੱਗਿਆ ਹੋਇਆ ਹੈ।
ਵਾਹ, ਉਧਰ ਜਗਦੇਵ ਪਹਿਲਵਾਨ ਜੀ ਢਿਲਵਾਂ ਭਲਵਾਨ ਜੀ, ਇੱਕ ਵਾਰ ਸੰਗਤਾਂ ਨਾਲ ਫਤਿਹ ਸਾਂਝੀ ਕਰੋ। ਮੁਨਸਿਫ ਦੀ ਸੇਵਾ ਨਿਭਾ ਰਹੇ ਲਹਿਬਰ ਪਹਿਲਵਾਨ ਜੀ ਸ਼ਾਹਕੋਟ, ਪੰਜਾਬ ਪੁਲਿਸ, ਦੋਨੇ ਆਪ ਵਧੀਆ ਪਹਿਲਵਾਨੀ ਕੀਤੀ ਆ, ਵਧੀਆ ਅਖਾੜੇ ਚਲਾਉਂਦੇ ਨੇ, ਬਹੁਤ ਵਧੀਆ ਮੁਨਸਿਫ ਦੀ ਸੇਵਾ ਨਿਭਾਉਂਦੇ ਹੋਏ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦੇ ਮਰਦਾਂ ਦਾ ਕੰਮ ਮੱਲੀ ਕਰਨਾ, ਜੋ ਸਤਿਗੁਰ ਨੂੰ ਭਾਵੇ, ਮਾੜੇ ਬੰਦੇ ਦੀ ਕਾਹਦੀ ਮੱਲੀ, ਥਾਂ ਥਾਂ ਠੋਕਰਾਂ ਖਾਵੇ, ਬਿਨ ਜੁਰਤ ਦੇ ਕਾਹਦੀ ਮੱਲੀ, ਵਾਧੂ ਪਿੱਠ ਘਸਾਵੇ, ਜੇ ਕਿਸਮਤ ਦੇਵੇ ਦੇਵ ਸਿਆਂ, ਪੈਰ ਪਛਾਣਾ ਪਾਵੇ, ਉਹ ਸੋਹਰਤ ਬਿਨ ਕਰਮਾ ਭਾਈ ਹੱਥ ਨਾ ਕਿਸੇ ਦੇ ਆਵੇ, ਸੋਹਰਤ ਬਿਨ ਕਰਮਾ।
ਬਾਈ ਹੱਥ ਨਾ ਕਿਸੇ ਦੇ ਆਵੇ।
ਵਾਕਿਆ ਕਹਿੰਦੇ ਕਰਮਾਂ ਨਾਲ ਹੀ ਆ ਪਹਿਲਵਾਨੀ ਵੀ, ਪਰ ਸਮੇਂ ਦੀਆਂ ਬਾਤਾਂ ਨੌਜਵਾਨਾਂ ਦਰਮਿਆਨ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਦੋ ਕੌਮਾਂ ਮਿੱਟੀ ਨਾਲ ਵੱਧ ਜੁੜੀਆਂ, ਪਹਿਲੇ ਕਿਸਾਨ ਦੂਜੇ ਪਹਿਲਵਾਨ ਬਈ। ਮਿੱਟੀ ਭਾਵੇਂ ਖਾੜੇ ਦੀ ਜਾਂ ਹੋਵੇ ਖੇਤ ਦੀ, ਓਏ ਦੋਨਾਂ ਦੀ ਹੁੰਦੀ ਹੈ ਮਿੱਟੀ ਵਿੱਚ ਜਾਨ ਬਈ। ਕਹਿੰਦਾ ਸੋਨੀ ਸਾਰਾ ਜੱਗ ਮਿੱਟੀ ਦਾ ਹੀ ਖਾਵਦਾ, ਹਾਏ ਮਿੱਟੀ ਸਭਨਾਂ ਦੀ ਪੂਰੀ ਲੋੜ ਕਰਦੀ, ਕਿ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿਵੇਂ ਮਿੱਟੀ ਕੌਡੀਓਂ ਕਰੋੜ ਕਰਦੀ। ਹਾਏ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿਵੇਂ ਮਿੱਟੀ ਕੌਡੀਓਂ ਕਰੋੜ ਕਰਦੀ। ਵਾਕਿਆ ਕਹਿੰਦੇ ਆ ਮੱਲਾਂ ਦੇ ਦਰਮਿਆਨ ਮੱਲ ਯੁੱਧ ਚੱਲਦਾ ਹੈ। ਇੱਕ ਪਾਸੇ Talab baba fly ਵਾਲਾ ਏ ਤੇ ਦੂਸਰੇ ਪਾਸੇ Hodi ਏ ਕਹਿੰਦੇ ਈਰਾਨ ਵਾਲਾ। ਲਓ ਸਮੇਂ ਦੀਆਂ ਬਾਤਾਂ ਨੇ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ,
ਇਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ
ਸਾਹੀ ਜਾਂਦਾ ਏ,
ਇਹ ਬਾਜਾਂ ਤੋਂ ਬਾਜ ਹੀ ਜੰਮਦੇ,
ਨਾ ਕਿ ਬੱਚੇ ਕਾਵਾਂ ਦੇ।
ਆਉ ਜਿੱਦ ਸਵਾਰਿਆ ਕੁਸ਼ਤੀ ਲੜਦੇ,
ਪੁੱਤ ਪੰਜਾਬਣ ਮਾਵਾਂ ਦੇ,
ਜਿੱਦ ਸਵਾਰਿਆ ਕੁਸ਼ਤੀ ਲੜਦੇ,
ਓ ਪੁੱਤ ਪੰਜਾਬਣ ਮਾਵਾਂ ਦੇ।
ਨਹੀਂ ਉਹ ਰੀਸਾਂ ਇੱਕ ਪਾਸੇ ਹੁੰਦੀ ਹੈ,
ਵਾਹ ਵੀ ਵਾਹ। ਕਹਿੰਦਾ ਕੜਕਦੀ ਜਿਵੇਂ ਅੰਬਰਾਂ ਤੇ ਬਿਜਲੀ, ਉਹ ਲੋਕਾਂ ਬਿਨਾਂ ਆਖੇ ਮਾਰੀਆਂ ਨੇ ਤਾੜੀਆਂ, ਸਾਹ ਰੋਕ ਲੈ ਨਜ਼ਾਰੇ ਸਭ ਨੇ, ਨਜ਼ਰਾਂ ਸੀ ਫੋਕਸ ਮੱਲਾਂ ਤੇ ਸਾਰੀਆਂ। ਓਏ ਕੱਲੀ ਕੱਲੀ ਕੁਸ਼ਤੀ ਤੇ ਨੋਟ ਮਾਰ ਕੇ ਮੋਹਤਬਰ ਬੰਦੇ ਮਕਬੂਲ ਹੋ ਗਏ। ਓਏ ਸਭ ਦਾ ਇਹ ਕਹਿਣਾ ਸੋਨੀ ਡੂਮ ਸ਼ੇਰੀਆ ਕਿ ਅੱਜ ਪੈਸੇ ਆਇਆਂ ਦੇ ਵਸੂਲ ਹੋ ਗਏ। ਓਏ ਸਭ ਦਾ ਇਹ ਕਹਿਣਾ ਸੋਨੀ ਡੂਮ ਸ਼ੇਰੀਆ ਕਿ ਅੱਜ ਪੈਸੇ ਆਇਆਂ ਦੇ
ਵਸੂਲ ਹੋ ਗਏ।
ਵਾਹ ਜੀ ਵਾਹ, ਬੜੀ ਸੋਹਣੀ ਕੁਸ਼ਤੀ ਚੱਲਦੀ ਹੋਈ।
ਵਾਕਿਆ ਦਰਸ਼ਕੋ ਜੇ ਆਨੰਦ ਆਇਆ, ਵਾਕਿਆ ਜੇ ਆਨੰਦ ਆਇਆ, ਇੱਕ ਵਾਰ ਤਾੜੀਆਂ ਲਾ ਦਿਓ।
ਵਾਹ ਬਈ ਵਾਹ,
ਉਧਰ ਸਤਨਾਮ ਸਾਡਾ ਪਹਿਲਵਾਨ ਵੀਰ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ।
ਬਹੁਤ ਵਧੀਆ ਕੁਸ਼ਤੀ ਜੀ।
ਅਖਾੜਾ ਮਾਛੀ ਵਾਲਾ ਸਤਨਾਮ ਪਹਿਲਵਾਨ, ਬਹੁਤ ਬਹੁਤ ਧੰਨਵਾਦ ਕਰਦੇ, ਉਚੇਚੇ ਤੌਰ ਤੇ ਵੀ ਪੁੱਜਿਆ ਹੋਇਆ ਹੈ। ਜੀ ਨਾ ਜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਜੇ ਤੂੰ ਚਾਹੁੰਦਾ ਪਹਿਲਵਾਨ ਬਣਾ, ਘੋਲ ਬੰਨ ਮੜਕਣਾ ਪਵੇਗਾ ਓਏ। ਜੇ ਤੂੰ ਚਾਹੁੰਦਾ ਲਿਖਤਾਂ ਪ੍ਰਵੀਨ ਹੋਵਣ, ਰੱਬ ਆਸਰੇ ਲਿਖਣਾ ਪਵੇਗਾ ਓਏ। ਤੇਰਾ ਕਿਸੇ ਨੇ ਕੀ ਵਿਗਾੜ ਦੇਣਾ, ਜਿਹੜਾ ਵੱਡਾ ਜਿਹਾ ਰੱਖਣਾ ਪਵੇਗਾ ਓਏ। ਕਰਮ ਰਹਿਣ ਦੇਸ਼ ਨਾਲ ਢਾਉਣੀਆਂ ਨੂੰ, ਮੱਝ ਨੂੰ ਬੰਦ ਨਾਲ ਸੁੱਕਣਾ ਪਵੇਗਾ ਓਏ, ਮੱਝ ਨੂੰ ਬੰਦ ਨਾਲ ਸੁੱਕਣਾ ਪਵੇਗਾ ਓਏ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦਰਸ਼ਕ ਵੀਰੋ, ਇੱਕ ਵਾਰ ਕਹਿੰਦੇ ਮੱਝ ਨੂੰ ਬਹੁਤ ਵਧੀਆ ਵੱਡਾ ਆਸ਼ਕ ਹੋਇਆ, ਸੱਚੇ ਆਸ਼ਕ ਹੋਏ ਨੇ। ਲਾਹੌਰ ਸ਼ਹਿਰ ਤੋਂ ਬਾਹਰ ਨਿਕਲਿਆ, ਕੀ ਦੇਖਦਾ? ਕਹਿੰਦੇ ਊਠਾਂ ਵਾਲੇ ਆਪਣਾ ਕਾਫਲਾ ਲਈ ਜਾਂਦੇ ਨੇ। ਉਹਨਾਂ ਨੂੰ ਕਹਿੰਦਾ ਊਠਾਂ ਵਾਲਿਓ, ਇਹ ਕਾਫਲਾ ਕਿੱਥੇ ਲੈ ਕੇ ਜਾਣਾ? ਉਹ ਕਹਿੰਦੇ ਅਸੀਂ ਨੇ ਦਿੱਲੀ ਲੈ ਕੇ ਜਾਣਾ। ਕਹਿੰਦਾ ਉੱਥੇ ਮੇਰੀ ਲੇਲਾ ਰਹਿੰਦੀ ਹੈ, ਉਹਨੂੰ ਮੇਰਾ ਸੁਨੇਹਾ ਦੇ ਦੋਗੇ? ਉਹ ਕਹਿੰਦੇ ਦੇ ਦਿਆਂਗੇ।
ਆ ਵੇ ਹੋਏ ਹੋਏ, ਬੱਲੇ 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 ਭਾਈ, ਲਾ ਦਿਓ ਤਾੜੀਆਂ ਤੁੜੀਆਂ।
ਕਹਿੰਦੇ ਦਿੰਦਾ ਦਿੰਦਾ ਉਹਨਾਂ ਦੇ ਨਾਲ ਦਿੱਲੀ ਪਹੁੰਚ ਗਿਆ। ਹੁਣ ਆਪਾਂ ਵੀ 3-4 ਘੰਟਿਆਂ ਤੋਂ ਇਹਨਾਂ ਪਹਿਲਵਾਨਾਂ ਦੇ ਘੋਲ ਦੇਖਦੇ ਹੋਏ, ਇਹਨਾਂ ਪਹਿਲਵਾਨਾਂ ਦੀਆਂ ਗੱਲਾਂ ਕਰਦੇ ਹੋਏ, ਇਹਨਾਂ ਯੋਧਿਆਂ ਦੀਆਂ ਵਾਰਾਂ ਗਾਉਂਦੇ ਹੋਏ ਆਪਾਂ ਵੀ ਹੁਣ ਦਿੱਲੀ ਪਹੁੰਚ ਗਏ ਹਾਂ। ਲਾਸਟ ਕੁਸ਼ਤੀ ਚੱਲ ਰਹੀ ਹੈ, ਲਾਸਟ ਪਲਾਂ ਵਿੱਚ ਕੁਸ਼ਤੀ ਹੋਣੀ ਹੈ। ਆ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਹੈ, ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਬੈਠੋ ਭਰਾ ਜੀ, ਬੈਠੋ ਬੈਠੋ ਭਰਾ ਜੀ, ਬੈਠੋ ਬੈਠੋ
ਵਾਹ ਵੀ ਵਾਹ, ਨਹੀਂ ਉਹ ਰੀਸਾਂ। ਲਾਓ ਮੱਲਾਂ ਦੇ ਦਰਮਿਆਨ ਚੱਲਦੀ ਕੁਸ਼ਤੀ, ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ।
ਬੈਠੋ ਬੈਠੋ ਬੈਠੋ।
ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਓਏ ਹਿੰਮਤ ਕਰੋਗੇ ਪੂਰੇ ਤਾਂ ਹੋਣਗੇ, ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਦਮੀਆਂ ਦੇ ਇਤਿਹਾਸ ਵਿੱਚ ਨਾ ਹੋਣਗੇ। ਓਏ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਆਉਂਦੀ ਦੁਨੀਆ। ਓਏ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ।
ਕਰਾਉਂਦੀ ਦੁਨੀਆ,
ਓਏ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ,
ਪਰ ਜਿੱਤਿਆਂ ਨਾ ਫੋਟੋਆਂ
ਕਰਾਉਂਦੀ ਦੁਨੀਆ।
ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦਰਸ਼ਕਾਂ ਦਾ ਜੇ ਪਿਆਰ ਮਿਲੇ, ਬੰਦਾ ਜੋ ਚਾਹੇ ਕਰ ਸਕਦਾ ਹੈ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਵਸਦਾ ਹੈ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਵਸਦਾ ਹੈ। ਜਿੰਨੀ ਵੀ ਇੱਥੇ ਸੰਗਤ ਪਹੁੰਚਿਆ, ਸਾਰੀ ਸੰਗਤ ਨੂੰ ਬੇਨਤੀ ਹੈ, ਇੱਕ ਵਾਰੀ ਖਵਾਜਾ ਪੀਰ ਪਾਕ ਦੇ ਨਾਂ ਤੇ, ਆਪਣੀ ਮਾਂ ਦੇ ਨਾਂ ਤੇ, ਆਪਣੇ ਪਿਤਾ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ।
ਵਾਹ ਵੀ ਵਾਹ, ਵਾਕਿਆ ਕਹਿੰਦੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ ਮੱਲ ਯੁੱਧ ਹੈ। ਕਹਿੰਦਾ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ ਓਏ ਕਦੇ ਵੀ ਨਾ ਚੱਲਣ ਦੁਕਾਨਦਾਰੀਆਂ। ਕਿ ਸੱਚੀ ਅਤੇ ਮਿੱਠੀ ਜਿਹੀ ਜ਼ੁਬਾਨ ਤੋਂ ਬਿਨਾਂ, ਕਿ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਓਏ ਨੇੜੇ ਵੀ ਨਾ ਜਾਈਏ ਉਸੇ ਕੰਮ ਧੰਦੇ ਦੇ। ਕਿ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰਦੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਓਏ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰਦੇ,
ਵਾਹ।
ਪਰ ਫਿੱਟੇ ਮੂੰਹ ਇਹੋ ਜਿਹੇ।
ਇਹ ਸਰਦਾਰ ਸੁਲੱਖਣ ਸਿੰਘ ਜੀ, ਸਰਦਾਰ ਸੁਲੱਖਣ ਸਿੰਘ ਜੀ ਸਰਪੰਚ ਸਾਹਿਬ ਖੋਖਰਾਂ ਵਾਲੇ, ਉਹਨਾਂ ਵੱਲੋਂ ਵੀ ਤਾਲਬ ਪਹਿਲਵਾਨ ਦੇ ਲਈ ਦੁੱਧ ਪੀਣ ਦੇ ਲਈ, ਖੁਰਾਕ ਖਾਣ ਦੇ ਲਈ 1000 ਰੁਪਈਆ ਮਾਲੀ ਮਦਦ ਕੀਤੀ ਜਾਣੀ ਹੈ।
ਸਲੱਗ ਬੰਦੇ ਦੇ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇੱਜ਼ਤ ਪ੍ਰਾਪਤ ਕਰਦਾ। ਵਾਹ ਬਈ ਵਾਹ।
ਸ਼ਾਬਾਸ਼ ਸ਼ਾਬਾਸ਼ ਮੱਲਾਂ ਦੇ। ਇੱਕ ਪਾਸੇ ਹੌਦੀ ਔਰ ਦੂਸਰੇ ਪਾਸੇ ਤਾਲਬ ਪਹਿਲਵਾਨ ਬਾਬਾ ਫਲਾਹੀ ਦੇ ਦਰਮਿਆਨ ਜਿਹੜੀ ਕੁਸ਼ਤੀ ਚੱਲਦੀ ਹੈ, ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਕਹਿੰਦਾ ਕਲਯੁਗ ਵਿੱਚ ਬੰਦਾ ਝੱਟ ਹੋਣਾ ਚਾਹੀਦਾ ਹੈ, ਓਏ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ। ਕਿ ਘਰ ਦੀ ਲੜਾਈ ਗੱਲ ਆਮ ਮਹਿੜੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਦਿੰਦੇ ਨੇ। ਹਾਏ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਸਿੰਘ
ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ,
ਅੜ ਜਾਂਦੇ ਨੇ। ਆਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਵਾਹ ਬਈ ਵਾਹ, ਵਾਕਿਆ ਮੱਲਾਂ ਦੇ ਦਰਮਿਆਨ ਚੱਲਦੀ ਹੋਈ ਕੁਸ਼ਤੀ ਹੈ।
ਅੜ ਜਾਂਦੇ ਨੇ।
ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਓਏ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਓਏ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਉਹ ਦਿਨ ਚੰਗੇ ਆਉਂਦੇ ਨਹੀਂ,
ਲੈ ਆਉਣੇ ਪੈਂਦੇ ਨੇ,
ਇਹ ਦਿਨ ਚੰਗੇ ਆਉਂਦੇ ਨਹੀਂ,
ਲੈ ਆਉਣੇ ਪੈਂਦੇ ਨੇ।
ਵਾਹ ਬਈ ਵਾਹ।
ਬਈ ਬਹੁਤ ਵਧੀਆ। ਦੇਖੋ ਦੋਨੇ ਪਹਿਲਵਾਨ ਟਕਸਾਲੀ ਅਖਾੜੇ ਦੇ ਪਹਿਲਵਾਨ ਨੇ, ਦਾਅ ਪੇਚ ਵਾਲੀ ਕੁਸ਼ਤੀ ਕਰਕੇ ਦਿਖਾਓ ਵੀ। ਕੋਈ ਕੈਰੀ ਲੱਗੋ, ਕੋਈ ਪੱਟੀ ਲੱਗੋ, ਕੋਈ ਕਲਾ ਜੰਗ ਮਾਰੋ, ਕੋਈ ਬਗਲਾ ਭਰੋ। ਅਨੇਕਾਂ ਦਾਅ ਨੇ। 365 ਵੀ ਕਹਿੰਦੇ ਹੁੰਦਾ ਦਾਅ ਭਲਵਾਨੀ ਦਾ, ਸਿੱਖਦਿਆਂ ਸਿੱਖਦਿਆਂ ਮੁੱਕ ਜਾਂਦਾ ਹੈ ਪੰਧ ਜਵਾਨੀ ਦਾ। ਰਾਜਾ ਰਹੇਗੀ ਮਿੱਟੀ ਤਨ ਰਗੜਾਉਣਾ ਪੈਂਦਾ ਏ, ਔਖੇ ਵਣਜ ਕਮਾ ਕੇ ਮੱਲ ਕਹਾਣਾ ਪੈਂਦਾ ਏ, ਔਖੇ ਵਣਜ ਕਮਾ ਕੇ ਮੱਲ ਕਹਾਣਾ ਪੈਂਦਾ ਏ। ਜਿਹਦੀ ਪਿਛਲੇ 4 ਜਨਮ ਦੀ ਭਗਤੀ ਕੀਤੀ ਹੋਵੇ ਉਹ ਢੱਠਾ ਝੋਟਾ ਬਣਦਾ, ਜਿਹਦੀ ਪਿਛਲੇ 7 ਜਨਮ ਦੀ ਭਗਤੀ ਕੀਤੀ ਹੋਵੇ ਉਹ ਪਹਿਲਵਾਨ ਬਣਦਾ, ਜਿਹਦੀ ਪਿਛਲੇ 11 ਜਨਮ ਦੀ ਭਗਤੀ ਕੀਤੀ ਹੋਵੇ ਉਹ ਸੰਤ ਬਣਦਾ, ਜਿਹਦੀ 21 ਜਨਮ ਦੀ ਭਗਤੀ ਕੀਤੀ ਹੋਵੇ ਉਹ ਸਾਧ ਬਣਦਾ, ਜਿਹਦੀ 101 ਜਨਮ ਦੀ ਭਗਤੀ ਕੀਤੀ ਹੋਵੇ ਉਹ ਬ੍ਰਹਮ ਗਿਆਨੀ ਦੀ ਪਦਵੀ ਨੂੰ ਪਾਉਂਦਾ।
ਵਾਹ
ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹਨਾਂ ਦੀ ਪਿਛਲੇ 7 ਜਨਮ ਦੀ ਭਗਤੀ ਹੁੰਦੀ ਆ। ਇੱਕ ਵਾਰ ਇਹਨਾਂ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਸਾਰੀ ਸੰਗਤ ਨੂੰ ਬੇਨਤੀ ਵੀ ਜ਼ੋਰਦਾਰ ਤਾੜੀ ਮਾਰ ਦਿਓ। ਸਾਰੇ ਵੀਰਾਂ ਨੂੰ ਬੇਨਤੀ ਹੈ। ਧੰਨਵਾਦ ਜੀ, ਤੁਸੀਂ ਰੱਬ ਵਰਗੇ ਸਰੋਤੇ ਹੋ ਜੀ।
ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਇਸ ਸਮੇਂ ਨੌਜਵਾਨਾਂ ਦਰਮਿਆਨ ਹੈ। ਲਓ ਇੱਕ ਪਾਸੇ ਤਾਲਬ ਹੈ, ਪਰ ਦੂਸਰੇ ਪਾਸੇ ਹੌਦੀ ਪਹਿਲਵਾਨ ਇਰਾਨ। ਸਮੇਂ ਦੀਆਂ ਬਾਤਾਂ ਨੇ ਕੌਣ।
ਹਾਂ ਜੀ, ਬਹੁਤ ਵਧੀਆ। ਦੇਖੋ ਵੀ ਕਹਿੰਦੇ ਆਰ ਪਾਰ ਦੀ ਕੁਸ਼ਤੀ ਦੇਖਣੀ ਹੈ, ਬੜੀ ਤਕੜੀ ਕੁਸ਼ਤੀ, ਬੜਾ ਬਹੁਤ ਸੁਪਰ ਨੰਗਲ ਦਾ ਨਾਮ ਹੈ, ਬੜੀ ਤਕੜੀ ਕੁਸ਼ਤੀ ਚੱਲਦੀ। ਦੇਖੋ ਕਿਹੜਾ ਪਹਿਲਵਾਨ ਇੱਜ਼ਤ ਪ੍ਰਾਪਤ ਕਰਦਾ। ਕਹਿੰਦਾ ਨਗਰ ਕਰਮਾਂ ਵਾਲੇ ਨੇ, ਨਗਰ ਭਾਗਾਂ ਵਾਲੇ ਨੇ, ਜਿਹੜੇ ਸਿੱਧ ਕਰਾਉਂਦੇ ਔਰ ਦਸਾਂ ਨਹੁੰ ਦੀ ਕਿਰਤ ਕਮਾਈ ਘੋੜਾਂ ਉੱਤੇ ਲਾਉਂਦੇ, ਔਰ ਦਸਾਂ ਨਹੁੰ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ, ਦਸਾਂ ਨਹੁੰ ਦੀ ਕਿਰਤ ਕਮਾਈ ਜੱਗ ਕਰਨ ਤੇ ਲਾਉਂਦੇ। ਉਹ ਨਗਰ ਕਰਮਾਂ ਵਾਲੇ ਭਾਗਾਂ ਵਾਲੇ ਹੁੰਦੇ ਆ, ਜਿਨ੍ਹਾਂ ਨਗਰਾਂ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਚਰਨ ਪੈਂਦੇ ਨੇ, ਉਹ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਦੇ ਨੇ। ਇਹ ਇਲਾਕਾ ਬਹੁਤ ਵਧੀਆ ਭਲਵਾਨੀ ਨੂੰ ਪਿਆਰ ਕਰਦਾ ਹੈ। ਅਸੀਂ ਸਮੁੱਚੇ ਇਲਾਕੇ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ, ਗ੍ਰਾਮ ਪੰਚਾਇਤ ਦਾ ਦਿਲ ਦੀਆਂ ਲਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਵੀ ਵਾਹ, ਨਹੀਂ ਰੀਸਾਂ, ਪਰ ਮੈਦਾਨ ਦੇ ਵਿੱਚ ਪਹਿਲਵਾਨਾਂ ਦਾ ਮੱਲ ਯੁੱਧ ਚੱਲਦਾ ਏ। ਲਓ ਤਾਲਬ ਤੇ ਹੌਦੀ ਦੀ ਕੁਸ਼ਤੀ ਹੈ। ਕਹਿੰਦਾ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ ਹੈ। ਓਏ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ 4x4 ਲੱਗਦਾ। ਉਹ ਘਰੋਂ ਘਰੀ ਰੁਸਤਮ ਹੁੰਦੇ ਸੋਹਣੀਆਂ, ਉਹ ਪਾਧੀਆਂ ਜੇ ਸੌਖੀਆਂ ਏ ਮਿਲ ਜਾਂਦੀਆਂ। ਓਏ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਓਏ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਵਾਕਿਆ ਕਹਿੰਦੇ ਮੱਲਾਂ ਦਾ ਜ਼ੋਰ ਲੱਗਿਆ ਹੋਇਆ ਏ ਹੌਦੀ ਤੇ ਤਾਲਬ ਦੇ ਦਰਮਿਆਨ। ਇਹ ਤੇ ਸਮੇਂ ਦੀ ਬਾਤ ਆ, ਕੌਣ ਜਿੱਤੇਗਾ ਕੌਣ ਹਰੇਗਾ, ਇਹ ਮੁਕੱਦਰਾਂ ਦੀ ਗੱਲ ਹੈ। ਕੌਣ ਜਿੱਤਦਾ ਕੌਣ ਹਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਨਾਲ ਲੱਗੀ ਹੋਈ ਜਾਨ ਤੇ ਲੱਗਿਆ ਹੋਇਆ ਜ਼ੋਰ ਇਹਨਾਂ ਮੱਲਾਂ ਦੇ ਦਰਮਿਆਨ ਪੂਰਾ ਏ। ਜੀ ਨਾ ਜਗਬਾਲ ਜੀ।
ਵਾਹ ਜੀ ਵਾਹ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਵੱਲੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਕਿ ਇਸ ਕੁਸ਼ਤੀ ਦੰਗਲ ਦੇ ਵਿੱਚ ਵੱਡਾ ਯੋਗਦਾਨ ਪਾਇਆ, ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਅਰਦਾਸ ਬੇਨਤੀ ਕਰਦਾ, ਵਾਹਿਗੁਰੂ ਉਹਨਾਂ ਦੇ ਘਰਾਂ ਵਿੱਚ ਕਰੀ ਵਾਧਾ ਜੋ ਖੁਸ਼ ਹੋ ਕੇ ਫੰਡ ਪਕਾਉਂਦੇ ਨੇ, ਲੰਮੀ ਉਮਰ ਕਰੀ ਉਹਨਾਂ ਸੱਜਣਾਂ ਦੀ ਜਿਹੜੇ ਰਲ ਮਿਲ ਘੋਲ ਕਰਾਉਂਦੇ ਨੇ, ਜਿਹੜੇ ਹਰ ਸਾਲ ਘੋਲ ਕਰਾਉਂਦੇ ਨੇ। 5 ਮਿੰਟ ਬਾਕੀ ਨੇ ਜੀ, ਤੇ ਮੈਂ ਬੇਨਤੀ ਕਰਦਾ, ਮੇਰੇ ਕੋਲ ਸਿਰਫ ਇੱਕ ਮੁੰਦਰੀ ਆਈ ਹੈ ਜੀ, ਅਗਲੇ ਸਾਲ ਲਈ ਇੱਕ ਬਹੁਤ ਮੋਟਰਸਾਈਕਲ ਆਇਆ। ਕੋਈ ਸੂਰਮਾ ਉੱਠੋ, ਕੋਈ ਦਾਨੀ ਪਰਿਵਾਰ ਉੱਠੋ, ਇੱਕ ਦੋ ਅਨਾਉਂਸਮੈਂਟਾਂ ਜ਼ਰੂਰ ਕਰਵਾਓ ਜੀ। ਹੱਥ ਜੋੜ ਕੇ ਬੇਨਤੀ ਹੈ, ਕੋਈ ਨਾ ਕੋਈ ਸੂਰਮਾ ਜ਼ਰੂਰ ਉੱਠੋ ਤੇ ਅਗਲੇ ਸਾਲ ਆਪਾਂ ਦੋ ਚਾਰ ਮੁੰਦਰੀਆਂ ਜ਼ਰੂਰ ਬੋਲੀਏ। ਤੇਰਾ 16 ਮੁੰਦਰੀਆਂ ਬੋਲੀਆਂ ਜੀ ਤੂੰ ਪਿਛਲੇ ਸਾਲ। ਹੱਥ ਜੋੜ ਕੇ ਬੇਨਤੀ, ਆਪਣੀ ਨੇਕ ਕਮਾਈ ਸਫਲੀ ਕਰ ਲਿਆ ਕਰੋ ਵੀਰੋ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਦੁਆਪਰ ਯੁੱਗ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਦੇ ਵਿੱਚ ਲਿਖਿਆ ਵੀ ਜੇ ਤੁਸੀਂ ਕਲਯੁੱਗ ਦੇ ਵਿੱਚ ਮੇਰੇ ਦਰਸ਼ਨ ਕਰਨੇ ਹੋਣ ਤਾਂ ਤਿੰਨ ਰੂਪ ਦੇ ਵਿੱਚ ਤੁਸੀਂ ਮੇਰੇ ਦਰਸ਼ਨ ਕਰ ਸਕਦੇ ਹੋ। ਜਦੋਂ ਲਾੜਾ ਸਿਹਰੇ ਬੰਨ੍ਹ ਕੇ ਜੰਨ ਚੜ੍ਹਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਗਊਆਂ ਦੇ ਬੱਗ ਦੇ ਵਿੱਚ ਢੱਠਾ ਜਾਂਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅਖਾੜੇ ਦੇ ਵਿੱਚ ਪਹਿਲਵਾਨ ਜੱਤੀਆਂ ਸੱਤੀਆਂ ਦਾ ਲੰਗੋਟਾ ਪਾ ਕੇ ਮੱਲ ਯੁੱਧ ਕਰਦਾ ਹੋਵੇ, ਧਰਮ ਯੁੱਧ ਕਰਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਵੀ ਵਧੀਆ ਦਾਅ ਪੇਚ ਵਾਲੀ ਕੁਸ਼ਤੀ ਕਰਕੇ ਦਿਖਾਓ। ਲੰਮਾ ਵੇਲਾ ਹੋ ਗਿਆ, ਸ਼ਾਮ ਦਾ ਵੇਲਾ ਹੋ ਗਿਆ।
ਲਓ ਜੀ ਉਧਰ,
ਹੁਣ ਕਈ ਮੇਰੇ ਵੀਰਾਂ ਨੇ ਘਰੇ ਜਾ ਕੇ ਧਾਰਾਂ ਵੀ ਕੱਢਣੀਆਂ ਨੇ, ਕਈ ਮੇਰੇ ਵੀਰਾਂ ਨੇ ਡੰਗਰਾਂ ਨੂੰ ਕੱਖ ਕੰਡਾ ਵੀ ਪਾਉਣਾ, ਕਈ ਮੇਰੇ ਵੀਰਾਂ ਨੇ ਜੋਤ ਬੱਤੀ ਵੀ ਕਰਨੀ ਹੈ, ਕਈ ਮੇਰੇ ਵੀਰਾਂ ਨੇ ਰਹਿਰਾਸ ਦਾ ਪਾਠ ਵੀ ਕਰਨਾ ਤੇ ਕਈ ਮੇਰੇ ਵੀਰ ਪਊਆ ਪਰੇਡ ਵਾਲੇ ਹੁਣ ਸਮਾਂ ਉਹਨਾਂ ਦਾ ਵੀ ਹੋ ਗਿਆ। ਹੱਥ ਜੋੜ ਕੇ ਬੇਨਤੀ ਹੈ।
ਉਧਰ ਵੀਰ ਡਾਕਟਰ ਹਰਪ੍ਰੀਤ ਗਰੇਵਾਲ 200 ਰੁਪਏ ਦਾ ਮਾਨ ਵੀਰ ਵੱਲੋਂ ਮੇਰੇ ਲਈ ਹੈ। ਜੇਕਰ ਕੁਸ਼ਤੀ ਆਰ ਪਾਰ ਦੀ ਹੁੰਦੀ ਹੈ ਤਾਂ 1100 ਡਾਕਟਰ ਹਰਪ੍ਰੀਤ ਵੱਲੋਂ ਦਿੱਤਾ ਜਾਣਾ ਜੀ।
ਲਓ ਜੀ ਲਓ ਜੀ, ਅਗਲੇ ਸਾਲ ਵਾਸਤੇ ਸਾਡੇ ਬਿੰਦਰ ਇਟਲੀ ਧੁੱਲੇਵਾਲ ਤੋਂ 1 ਲੱਖ ਰੁਪਏ 2026 ਦੇ ਵਿੱਚ ਉਹਨਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਉਸ ਪਰਿਵਾਰ ਦੇ ਨਾਲ।
ਵਾਹ ਵੀ ਵਾਹ, ਜੀ ਰੀਸਾਂ। ਹਰ ਮੈਦਾਨ ਦੇ ਵਿੱਚ ਮੱਲਾਂ ਦੇ ਦਰਮਿਆਨ ਕੁਸ਼ਤੀ ਬੜੀ ਤਗੜੀ।
ਬਾਈ ਹੁਣ ਦੋ ਕੁ ਬੋਲੀਆਂ ਹੋ ਰਹੀਆਂ, ਪੰਜ ਦਾ ਕਰ ਲਿਆ ਵੀਰ ਬਣ ਕੇ। ਮਿੱਤਰੋ, ਕੋਈ ਮਿੱਤਰੋ ਵੀ ਭਾਗਵਾਨ ਦਾਨੀ ਪੁਰਸ਼ ਵੀਰ ਬਣ ਕੇ ਦੋ ਮੁੰਦਰੀਆਂ ਹੋਰ ਰਹਿ ਗਈਆਂ, ਬਸ ਆਪਾਂ ਪੰਜ ਕਰ ਦਈਏ।
ਬਾਕੀ ਅਗਲੇ ਸਾਲ ਵਾਸਤੇ ਦਿਲ ਖਿੱਚਵੇਂ ਇਨਾਮ ਜਿਹੜੇ ਆ ਉਹ ਪਹਿਲਵਾਨ ਵੀਰਾਂ ਦੇ ਲਈ ਪੁੱਜਦੇ ਕੀਤੇ ਜਾ ਰਹੇ ਆ। ਸਾਡਾ ਭਰਾ ਬਿੰਦਰ ਇਟਲੀ, ਉਹਨਾਂ ਦੇ ਪਰਿਵਾਰ ਵੱਲੋਂ 1 ਲੱਖ ਰੁਪਏ ਦੀ ਸੇਵਾ ਜਿਹੜੇ 2026 ਦੇ ਵਿੱਚ ਦਿੱਤੀ ਜਾਣੀ ਹੈ। ਇਹ ਵੀ ਦਰਸ਼ਕ ਵੀਰ ਨੋਟ ਕਰਦੇ ਜਾਇਓ। ਹੋਰ ਵੀ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਹੋ, ਜਿਨ੍ਹਾਂ ਨੇ ਵੀ ਅਗਲੇ ਸਾਲ ਵਾਸਤੇ ਮਾਇਆ ਦਾਨ ਕਰਨੀ ਹੈ ਜਾਂ ਕੋਈ ਵੀ ਦਾਨ ਪੁੰਨ ਕਰਨਾ ਹੈ, ਤਾਂ ਸਾਡੀ ਪ੍ਰਬੰਧਕ ਕਮੇਟੀ ਨਾਲ ਕੋਈ ਜ਼ਰੂਰ ਸੰਪਰਕ ਕਰਿਓ।
ਵਾਹ,
ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ।
ਲਾਓ ਉਧਰ ਕਹਿੰਦੇ ਸਿਰੇ ਦਾ ਮੁਕਾਬਲਾ।
ਇੱਕ ਹੋਰ ਆ ਗਿਆ ਵੀਰ, ਬਾਬਾ ਜੀ ਦੱਸੋ। ਲਓ ਜੀ, ਬਾਬਾ ਅਜਾਇਬ ਸਿੰਘ ਜੀ ਕਹਿੰਦੇ 2026 ਦੇ ਜਿਹੜਾ ਕੁਸ਼ਤੀ ਦੰਗਲ ਹੋਣਾ, ਉਹਦੇ ਵਿੱਚ ਇਹਨਾਂ ਦੇ ਪਰਿਵਾਰ ਵੱਲੋਂ ਵੀ ਮੁੰਦਰੀ ਇਨਾਮ ਦੇ ਦਿੱਤੀ ਜਾਣੀ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਬਈ।
ਤਾੜੀਆਂ ਮਾਰੋ ਦਰਸ਼ਕ ਵੀਰੋ ਜ਼ੋਰਦਾਰ।
ਇੱਕ ਬੰਦਾ ਹੋਰ ਰਹਿ ਗਿਆ ਹੁਣ। ਹੁਣ ਜੀ ਸਰਪੰਚ ਸਾਹਿਬ ਕਿੱਥੇ ਨੇ? ਸੁਖਦੇਵ ਸਿੰਘ ਜੀ ਆ ਜਾਓ ਮਹਾਰਾਜ, ਤੁਸੀਂ ਵੀ ਤੁਹਾਡੇ ਪਾਰਟੀਆਂ ਸਮਝ ਲਾਂਗੇ ਅਸੀਂ। ਲਓ ਜੀ, 2016 ਦੇ ਵਿੱਚ ਜਿਹੜਾ 26 ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਹੋਣਾ, ਸਾਡੇ ਸੁਖਦੇਵ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਮੁੰਦਰੀ ਇਨਾਮ ਦੇ ਦਿੱਤੀ ਜਾਣੀ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ, ਪੰਜ ਮੁੰਦਰੀਆਂ ਹੋ ਗਈਆਂ ਜੀ। ਤਹਿ ਦਿਲੋਂ ਧੰਨਵਾਦ ਕਰਦਾ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਮਾਣਯੋਗ ਸਰਪੰਚ ਸਾਹਿਬਾਨਾਂ ਦਾ। ਜਿੰਨੀ ਵੀ ਗ੍ਰਾਮ ਪੰਚਾਇਤ ਪੁੱਜੀ ਹੈ, ਲਾਗੇ ਤਾਗੇ ਦੀ ਸੰਗਤ ਪੁੱਜੀ ਹੈ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਦਿਲ ਖਿੱਚਵੇਂ ਇਨਾਮ ਜਿਹੜੇ ਅਗਲੇ ਸਾਲ ਵਾਸਤੇ ਪੁੱਜਦੇ ਕਰਦੇ ਆ।
ਵਾਹ ਜੀ
ਵਾਹ ਵੀ ਵਾਹ। ਲਾਓ ਉਧਰਲੇ ਪਾਸੇ ਤਾਲਬ ਤੇ ਹੋਦੀ ਦੀ ਕੁਸ਼ਤੀ ਆ। ਆਰ ਬਾਤਾਂ ਸਮੇਂ ਦੀਆਂ ਕੌਣ ਜਿੱਤਦਾ ਕੌਣ ਹਾਰਦਾ ਮੈਨੂੰ ਦੇ ਦਰਮਿਆਨ।
ਵਾਹ,
ਕਹਿੰਦਾ ਮਰਜ਼ੀ ਹੁੰਦੀ ਬੱਦਲਾਂ ਦੀ, ਹਵਾ ਨਾਲ ਉੱਡ ਵੀ ਜਾਂਦੇ ਨੇ, ਚਾਹਣ ਤਾਂ ਮਰ ਵੀ ਜਾਂਦੇ ਨੇ। ਇਹ ਜਗਤ ਸਮੁੰਦਰ ਵਰਗਾ ਏ, ਤਾਰੂ ਡੁੱਬ ਵੀ ਜਾਂਦੇ ਨੇ, ਰੰਗਲ ਤਰ ਵੀ ਜਾਂਦੇ ਨੇ। ਆਏ ਸਦਾ ਹੀ ਪਰਚਮ ਝੂਲਦੇ ਸੋਨੀਆਂ ਵਿੱਚ ਮੈਦਾਨਾਂ ਦੇ, ਇਹ ਵਕਤ ਮੁਕੱਦਰ ਤੈਅ ਕਰਦਾ, ਖਿਡਾਰੀ ਜਿੱਤ ਵੀ ਜਾਂਦੇ ਨੇ,
ਖਿਡਾਰੀ
ਹਾਰ ਵੀ ਜਾਂਦੇ ਨੇ।
ਹਾਰ ਵੀ ਜਾਂਦੇ ਨੇ।
ਵਾਹ ਬਈ ਵਾਹ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ,
ਲਓ ਉੱਧਰ ਰੈਫਰੀ ਸਾਹਿਬ ਦੀ ਵਿਸਲ ਜਿਹੜੀ ਉਹ ਵੱਜ ਚੁੱਕੀ ਹੈ।
ਹਾਂਜੀ
ਹਾਂਜੀ ਬਾਬਾ ਜੀ, ਪੁਆਇੰਟ ਤੇ ਠੀਕ ਹੈ।
ਜੀ ਭਲਵਾਨ ਜੀ,
ਹਾਂ ਵੀ, ਹੁਣ ਪੁਆਇੰਟ ਤੇ ਕੁਸ਼ਤੀ ਹੋਣੀ ਹੈ, ਅੰਪਰ ਸਟੈਂਡ ਮਾਰ ਕੇ।
ਵਾਹ ਵੀ ਵਾਹ।
ਵਾਹ ਜੀ ਵਾਹ, ਪੁਆਇੰਟ ਦੀ ਕੁਸ਼ਤੀ ਹੁਣ ਸ਼ੁਰੂ ਹੋਣ ਜਾ ਰਹੀ ਹੈ।
ਕਿ ਜਿਹੜੇ ਪਾਣੀ ਉੱਤੇ ਪੱਥਰਾਂ ਨੂੰ ਤਾਰਦੇ, ਉਹ ਜਿਹੜੇ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਲਓ ਜੀ,
ਓਏ ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ। ਓਏ ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ।
ਲਓ ਉੱਧਰ ਕੁਸ਼ਤੀ ਮੈਦਾਨ ਦੇ ਵਿੱਚ ਪੁਆਇੰਟ ਤੇ ਸ਼ੁਰੂ ਹੋਈ ਹੈ। ਇੱਕ ਪਾਸੇ ਹੌਦੀ ਹੈ ਈਰਾਨ ਵਾਲਾ ਅਖਾੜਾ ਬੱਲਾਪੁਰ ਗਰੀਬਦਾਸ ਤੇ ਦੂਜੇ ਪਾਸੇ ਇਸੇ ਏਰੀਏ ਦਾ ਤਾਲ
ਤਾਲਬ ਤੇ ਕੁਸ਼ਤੀ ਪੁਆਇੰਟਾਂ ਤੇ ਆ। ਉਹ ਬੱਲੇ ਬੱਲੇ ਬੱਲੇ, ਆਇਓ ਰੀਸਾਂ ਬਈ, ਲਾ ਦਿਓ ਤਾੜੀਆਂ ਦਰਸ਼ਕੋ ਜ਼ੋਰਦਾਰ।
ਲੈ ਜੀ। ਵਾਹ ਬਈ ਵਾਹ, ਇਹਦਾ
ਵਾਕਿਆ ਕਹਿੰਦੇ ਕੁਸ਼ਤੀ ਪੁਆਇੰਟਾਂ ਤੇ ਜਾਂਦੀ ਆ।
ਵਾਹ ਬਈ ਵਾਹ, ਇੱਕ ਪਾਸੇ ਤਾਲਬ, ਦੂਜੇ ਪਾਸੇ Hodi ਇਰਾਨ ਵਾਲਾ। ਕਹਿੰਦਾ ਘੱਗਰੀ ਪਵਾਈ ਹੈ ਨਾ ਬੁਰੇ ਸਮੇਂ ਦੇ, ਆਹ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ, ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਓਕੇ ਓਕੇ, ਓਹੋ
ਨਾਲ ਡਾਰਲਿੰਗ ਲਵ you ਤੋਂ ਬਚ ਕੇ ਜੱਸੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ।
ਵਾਹ ਬਈ ਵਾਹ। ਆਹ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਉਧਰ ਇੱਕ ਮਿੰਟ ਭਲਵਾਨ ਜੀ, ਹੈਲੋ।
ਲਓ ਜੀ, ਸਾਰੇ ਪਹਿਲਵਾਨ ਵੀ ਨੋਟ ਕਰੋ, ਸਾਡੇ ਪ੍ਰਿਤਪਾਲ ਸਿੰਘ ਜੀ ਪੋਲਾ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਗੁਰੂ ਕੇ ਲੰਗਰ, ਗੁਰੂ ਕੇ ਭੰਡਾਰੇ ਤਿਆਰ ਕੀਤੇ ਨੇ। ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਵੀ ਪ੍ਰਸਾਦਾ ਪਾਣੀ ਜ਼ਰੂਰ ਛਕ ਕੇ ਜਾਣਾ ਜੀ। ਅਗਲੀ ਗੱਲ ਜੱਸੀ ਰਾਈ
ਹਾਂ ਭਲਵਾਨ ਜੀ, 2 ਮਿੰਟ ਦਾ ਸਮਾਂ। ਉਧਰ ਸਾਡਾ ਵੀਰ ਵਿੱਕੀ ਢਿੱਲੋਂ ਸਮਰਾਲੇ ਵਾਲਾ ਜਿਹੜਾ ਲਾਈਵ ਜੁੜਿਆ ਹੋਇਆ ਹੈ, ਤੇ ਵੀਰ ਆਖਦਾ ਵੀ ਇੱਕ ਸ਼ੇਰ ਬੋਲ ਜਿਹੜਾ ਪਹਿਲਾਂ ਬੋਲਿਆ ਭਰਾ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਕਹਿੰਦਾ ਮਰਜ਼ੀ ਹੁੰਦੀ ਬੱਦਲਾਂ ਦੀ, ਹਵਾ ਨਾਲ ਉੱਡ ਵੀ ਜਾਂਦੇ ਨੇ, ਚਾਹੁਣ ਤਾਂ ਬਰ ਵੀ ਜਾਂਦੇ ਨੇ, ਇਹ ਜੱਗ ਸਮੁੰਦਰ ਵਰਗਾ ਏ, ਤਾਰੂ ਡੁੱਬ ਵੀ ਜਾਂਦੇ ਨੇ, ਡਰਾਗਲ ਤਰ ਵੀ ਜਾਂਦੇ ਨੇ। ਉਹ ਸਦਾ ਹੀ ਪਰਚਮ ਝੂਲੇ ਸੋਨੀਆ ਵਿੱਚ ਮੈਦਾਨਾਂ ਦੇ, ਵਕਤ ਮੁਕੱਦਰ ਤੈਅ ਕਰਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ, ਖਿਡਾਰੀ ਜਿੱਤ ਵੀ ਜਾਂਦੇ ਨੇ।
ਖਿਡਾਰੀ ਹਾਰ ਵੀ ਜਾਂਦੇ ਨੇ,
ਦਿਲਾਂ ਕਿਉਂ ਹੌਸਲਾ ਢਾਉਣਾ, ਇਸ਼ਕ ਦੀ ਖੇਡ ਖੇਡੀ ਜਾ।
ਵਾਹ ਜੀ
ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਗਿਰਤੇ ਹੈ ਸਾਸ ਵਾਰ ਹੀ ਮੈਦਾਨੇ ਜੰਗ ਮੇ, ਜਿੱਤੋ ਤਾਂ ਵੀ ਖੁਸ਼, ਹਾਰੋ ਤਾਂ ਵੀ ਖੁਸ਼। ਜਿੱਤਾਂ ਹਾਰਾਂ ਚੱਲਦੀਆਂ ਰਹੀਆਂ ਨੇ, ਪਰ ਖਿਡਾਰੀ ਦੇ ਵਿੱਚ ਬਹੁਤ ਵਧੀਆ ਵੀ ਹੌਸਲਾ ਹੋਣਾ ਚਾਹੀਦਾ।
ਓਹੋ
ਬੜੀ ਤਕੜੀ ਕੁਸ਼ਤੀ ਚੱਲਦੀ ਚਲੋ ਟਾਈਮ ਬਈ
ਨਾ, ਪਰ ਕੁਸ਼ਤੀ ਪੁਆਇੰਟਾਂ ਤੇ ਹੈ, ਇੱਕ ਪਾਸੇ ਤਾਲਵੇ ਤੇ ਦੂਸਰੇ ਪਾਸੇ ਹਾਥੀ ਹੈ।
ਦੂਜੇ ਪਾਸੇ ਹੋਦੀ।
ਬੱਲੇ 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 ਬੱਲੇ, ਕਹਿੰਦਾ ਯਾਰ ਲੋਹਾ ਕੱਢਦਾ ਲੋਹੇ ਨੂੰ,
ਆਓ ਫਿਰ ਭਾਂਬੜ ਮਚੇ ਚੰਗਿਆੜਿਆਂ ਦਾ,
ਉਹ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਆਓ ਮੁੱਲ ਪੈਂਦਾ ਨਹੀਂ।
ਹਾਏ ਬੱਲ ਪੈਂਦਾ ਨਹੀਂ ਹੋ ਕੇ ਲਲਕਾਰਿਆਂ ਦਾ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ।
ਵਾਹ ਬਈ ਵਾਹ। ਐਨਾ ਮੱਲਾਂ ਦੇ ਦਰਮਿਆਨ
ਕਹਿੰਦਾ ਜਦੋਂ ਗੱਭਰੂ ਦੇ ਪੱਟ ਭਿੜਦੇ ਨੇ,
ਹਰ ਥਾਂ ਤੇ ਚਰਚੇ ਛਿੜਦੇ ਨੇ,
ਫਿਰ ਲੋਕ ਵੀ ਗੱਲਾਂ ਕਰਦੇ ਨੇ,
ਔਰ ਕੁਸ਼ਤੀ ਤੇ ਨੋਟ ਵੀ ਵਰਦੇ ਨੇ।
ਇਹ ਪੰਜੇ ਦੇ ਵਿੱਚ 500,
ਮਾਨ ਦੀ ਢੇਲੀ ਖੋਟੀ ਦਾ,
ਆਓ ਜੱਸੀਆਂ ਵੱਜਣ ਤਾੜੀਆਂ,
ਜਦ ਕੋਈ ਮੱਲ ਘੁਲਦਾ ਚੋਟੀ ਦਾ,
ਆਓ ਜੱਸੀਆਂ ਵੱਜਣ ਤਾੜੀਆਂ।
ਜਦ ਕੋਈ ਮੱਲ ਘੁਲਦਾ ਚੋਟੀ ਦਾ।
ਵਾਹ ਬਈ ਵਾਹ।
ਕਹਿੰਦਾ ਇੱਕ ਵਾਰੀ ਇੱਥੇ ਹੱਥ ਜੋੜ ਦਿੰਦੇ ਆ,
ਆਓ ਦੰਦੇ ਨਵੀਆਂ ਗਰਾਰੀਆਂ ਤੇ, ਦੰਦੇ ਨਵੀਆਂ ਗਰਾਰੀਆਂ ਤੇ,
ਭੋਰ ਦਿੰਦੇ ਆ, ਭੋਰ ਦਿੰਦੇ ਆ। ਵਾਕਾ ਕਹਿੰਦੇ ਚੱਲਦਾ ਹੋਇਆ ਮੰਨ ਲਈ ਜਾਂਦਾ ਨੌਜਵਾਨਾਂ ਦੇ ਦਰਮਿਆਨ।
ਇਹ ਮਾੜੀ ਗੱਲ ਦਾ ਸਰੀਰ ਗੁੱਸਾ ਇੰਜ ਫੜਦਾ,
ਉਹ ਚੰਗੇ ਰੋਡ ਤੇ ਸਪੀਡ ਜਾਂ ਫਰਾਰੀ ਫੜਦੀ।
ਆਓ ਕੰਮ ਕੁੰਮਦੀ
ਓਏ ਬੱਲੇ ਬੱਲੇ, ਬੱਲੇ ਓਏ, ਲਾ ਦੇ ਤਾੜੀਆਂ। ਓਏ ਹੋਏ, ਆਈ ਨੂੰ ਕਹਿੰਦੇ ਆ ਵੀ, ਓਏ ਆਈ ਨੂੰ ਕਹਿੰਦੇ ਆ ਵੀ ਸਿਰਾ ਹੋ ਗਿਆ ਕੁਸ਼ਤੀ ਦਾ।
ਹਾਏ ਹਾਏ,
ਇੱਕ ਵਾਰੀ ਲਾ ਦੇ ਤਾੜੀਆਂ ਜ਼ੋਰਦਾਰ ਮੱਲਾਂ ਦੇ ਲਈ।
ਵਾਹ ਬਈ ਵਾਹ।
ਕਹਿੰਦੇ ਜਦੋਂ ਹੱਲਾ ਵੱਜਦਾ ਤਾਂ ਧਰਨਾ ਹਿੱਲ ਜਾਂਦੀਆਂ ਨੇ, ਧਰਨਾ ਅੰਦਰਲੀਆਂ, ਜਿਹਨੂੰ ਕਹਿੰਦੇ ਆ ਵੀ ਟਿਕਾਣਿਆਂ ਤੋਂ ਧਰਨ ਹਿੱਲ ਜਾਂਦੀ ਹੈ ਜਦੋਂ ਇੱਕੋ ਹੱਲਾ ਵੱਜਦਾ ਮੱਲਾਂ ਦਾ,
ਬਾਈ ਦਰਸ਼ਕ ਵੀਰੋ, ਬਾਈ
ਯਾਰ
ਐਨਾ ਜ਼ੋਰ ਲੱਗਦਾ। ਕਹਿੰਦਾ ਪਹਿਲਵਾਨੀ ਕੱਚੀ ਅੰਬ ਸੀਤਾਂ ਵਰਗੀ, ਓਏ ਪੱਕਾ ਇੰਤਕਾਲ ਕਿਸੇ ਨਾਵੇਂ ਨਾ ਚੜੇ, ਕੁਰਸੀ ਨਾਮਾ ਨਹੀਂ ਜਿਹੜਾ ਰਹੂ ਚੱਲਦਾ, ਪੜ ਲਵੇ ਜਿਹਨੇ ਪਰ ਨੋਟ ਨਹੀਂ ਪੜੇ।
ਕਿੰਨੇ ਮਿੰਟ ਰਹਿ ਗਏ ਜੀ?
ਕਹਿੰਦਾ ਕਬਜ਼ਾ ਏ ਜਿੰਨਾ ਚਿਰ ਚੋਰ ਹਿੱਕਦਾ, ਐਨੇ ਨੂੰ ਨਿਆਣੇ ਨਾਲੇ ਹੋਣ ਸਕਦੇ।
ਬੱਲੇ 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 ਬੱਲੇ, ਹਾਏ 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 ਹਾਏ। ਬਾਈ ਦਰਸ਼ਕ ਵੀਰੋ, ਤੁਹਾਡੀਆਂ ਤਾੜੀਆਂ ਜਿਹੜੀਆਂ ਤੁਹਾਡੇ ਲਈ ਵੀ ਕੰਮ ਕਰਦੀਆਂ ਨੇ, ਕਰਦੀਆਂ ਬਲੱਡ ਸਰਕੂਲੇਸ਼ਨ ਦਾ ਨੇ, ਪਰ ਪਹਿਲਵਾਨ ਵੀਰਾਂ ਦੇ ਲਈ ਖੁਰਾਕ ਦਾ ਕੰਮ ਕਰਦੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ।
ਵਾਹ ਵੀ ਵਾਹ, ਨਹੀਂ ਰੀਸਾਂ।
ਵਾਹ ਬਈ ਵਾਹ,
ਵਾਕਿਆ ਕਹਿੰਦੇ ਜ਼ੋਰ ਲੱਗਿਆ ਮੱਲਾਂ ਦਾ ਪੂਰਾ, ਆ ਜ਼ੋਰ ਲੱਗਿਆ ਮੱਲਾਂ ਦਾ ਪੂਰਾ, ਸਮੇਂ ਦੀਆਂ ਬਾਤਾਂ।
ਨਹੀਂ ਉਹ ਰੀਸਾਂ।
ਆਏ ਹਾਏ, ਕਹਿੰਦੇ ਹੌਦੀ ਤੇ ਤਾਲਬ ਦੀ ਕੁਸ਼ਤੀ ਹੋਈ ਆ ਸਿਰੇ ਦੀ। ਇੱਕ ਵਾਰ ਲਾ ਦਿਓ ਮੱਲਾਂ ਲਈ ਜ਼ੋਰਦਾਰ ਤਾੜੀਆਂ।
ਬਈ ਪ੍ਰਧਾਨ ਸਾਹਿਬ ਜੀ ਕਹਿੰਦੇ ਜ਼ੋਰ ਬਹੁਤ ਲੱਗਿਆ, ਕਿਉਂਕਿ ਪਹਿਲਵਾਨਾਂ ਦਾ ਹੱਥ ਨਹੀਂ ਲੈਣਾ ਚਾਹੀਦਾ।
ਵਾਹ
ਦੋਨਾਂ ਦੇ ਹੱਥ ਫੜ ਕੇ ਖੜੇ ਕਰ ਦਿਓ ਜੀ, ਦੋਨਾਂ ਦੀ ਬਰਾਬਰ ਕੁਸ਼ਤੀ ਦੇ ਦਿਓ ਜੀ।
ਵਾਹ ਵੀ ਵਾਹ, ਬੋਲੇ ਸੋ ਨਿਹਾਲ।
ਬਹੁਤ ਜ਼ੋਰ ਲੱਗੇ ਨੇ ਪਹਿਲਵਾਨਾਂ ਦੇ।